ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗ ਗਏ ਜੀ ਇੱਥੇ ਵੀਡੀਓ ਬਣਾਉਣ। ਤੇ ਵੀਡੀਓ ਦੇਖਣ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਇੱਥੇ ਹੈਗਾ ਸੀ ਜੀ ਦੁਪਹਿਰ ਦਾ ਟਾਈਮ ਤੇ ਧੋ ਰਹੇ ਸੀ ਟਰੈਕਟਰ, ਕੱਖ ਲੈ ਕੇ ਆਏ ਸੀ। ਆ ਦੇਖੋ ਜੀ, ਆਪਣੀ ਮੱਕੀ ਨੂੰ ਲੱਗ ਗਈਆਂ ਦੋ ਦੋ ਛੱਲੀਆਂ, ਵਧੀਆ ਹੋਈ ਪਈ ਆ ਮੱਕੀ। ਤੇ ਬਸ 10 ਕੁ ਦਿਨਾਂ ਤੱਕ ਆਪਾਂ ਨੇ ਅਚਾਰ ਪਾ ਦੇਣਾ ਤੇ 10 ਕੁ ਦਿਨਾਂ ਦਾ ਹੀ ਆਪਣੇ ਪਿਛਲਾ ਅਚਾਰ ਰਹਿ ਗਿਆ। ਉਦੋਂ ਬਾਅਦ ਬਸ ਚਰੀ ਪਾਇਆ ਕਰਾਂਗੇ। ਬਹੁਤ ਸੋਹਣੀ ਮੱਕੀ ਹੋਈ ਪਈ ਆ, ਹਜੇ 10 ਬਣ ਜਾਣੀ ਆ ਫਿਰ ਛੱਲੀਆਂ। ਤੇ ਦੁਪਹਿਰ ਦਾ ਟਾਈਮ ਸੀ ਇੱਥੇ 2-2:30 ਵਜੇ ਦਾ, ਤੇ ਇਹ ਧੋ ਰਹੇ ਸੀਗੇ ਟਰੈਕਟਰ, ਕਿਉਂਕਿ ਥੋੜ੍ਹਾ ਜਿਹਾ ਝੋਨਾ ਲਾਉਣ ਵਾਲਾ ਰਹਿੰਦਾ ਸੀਗਾ, ਕੱਦੂ ਕਰਦੇ ਸੀਗੇ ਤੇ ਫਿਰ ਅੱਜ ਉਹ ਲੱਗ ਗਿਆ ਸੀਗਾ। ਤੇ ਉਹ ਤਾਂ ਕਰਕੇ ਫਿਰ ਇਹ ਟਰੈਕਟਰ ਇਹ ਲਿਬੜਿਆ ਰਹਿਣ ਨਹੀਂ ਦਿੰਦੇ, ਨਾਲ ਦੀ ਨਾਲ ਹੀ ਬਸ ਧੋ ਦਿੰਦੇ ਆ। ਇਹ ਦੇਖੋ ਜੀ ਸਾਡਾ ਬਾਈ ਸਿੱਧੂ ਮੂਸੇ ਵਾਲਾ। ਬੱਚੇ ਆਉਣ ਲੱਗ ਗਏ, ਵੈਨਾਂ ਆਉਣ ਲੱਗ ਗਈਆਂ, ਆਪਣੇ ਵੀ ਬੱਚੇ ਆਉਣ ਵਾਲੇ ਆ। ਤੇ ਆਪਾਂ ਧਰਦੇ ਹਾਂ ਚਾਹ ਪਾਣੀ। ਪਸ਼ੂ ਵੀ ਸਾਰੇ ਖੜ੍ਹੇ ਹੋ ਗਏ ਬਸ ਹੁਣ ਅੱਜ, ਕਿਉਂਕਿ ਜੀ ਧੁੱਪ ਹੈ ਨਹੀਂ ਸੀ, ਬੱਦਲਵਾਈ ਜਿਹੀ ਬਣੀ ਹੋਈ ਸੀ ਤੇ ਨਾ ਹੀ ਆਪਾਂ ਪਹਾਰੇ ਛੱਡੇ, ਬਸ ਉਹਦਾ ਕਰਕੇ ਬੈਠੀਆਂ ਵੀ ਨਹੀਂ, ਬਸ ਥੋੜ੍ਹਾ ਚਿਰ ਹੀ ਬੈਠੀਆਂ ਸੀ। ਤੇ ਬੱਦਲ ਦੇਖੋ, ਬੱਦਲ ਬਣੇ ਪਏ ਆ। ਊਂ ਤਾਂ ਬਾਕੀ ਪਿੰਡਾਂ 'ਚ ਮੀਂਹ ਪੈ ਗਿਆ ਕਾਫੀ, ਸਾਡੇ ਪਿੰਡ ਹਾਲੇ ਤੱਕ ਨਹੀਂ ਆਇਆ। ਇਹ ਹੈਗੀ ਜੀ 6 ਜੁਲਾਈ ਦੀ ਵੀਡੀਓ, ਹਜੇ ਤੱਕ ਆਪਣੇ ਮੀਂਹ ਨਹੀਂ ਆਇਆ ਸੀਗਾ। ਚਲੋ ਜੀ, ਆਪਾਂ ਕੱਖ ਪੱਠਾ ਪਾਉਣੇ ਆ ਫਿਰ ਹੁਣ। ਤੇ ਦੇਖੋ ਜੀ, ਆਪਾਂ ਲੈਣ ਵਗ ਗਏ ਤੂੜੀ ਤੇ ਮੈਂ ਚੜ੍ਹੀ ਖੜ੍ਹੀ ਹਾਂ ਤਾਂ ਹੁਣ ਥੱਲਿਓਂ ਪੱਟਣੀ ਔਖੀ ਹੋ ਜਾਂਦੀ ਥੋੜ੍ਹੀ ਜਿਹੀ, ਤੇ ਮੈਂ ਕਿਹਾ ਚੱਲ ਤਾਂਹ ਤੋਂ ਹੀ ਪਾ ਲੈਂਦੇ ਹਾਂ। ਇੱਕ ਟੋਕਰਾ ਆਪਾਂ ਲੈ ਗਏ ਸੀਗੇ, ਇੱਕ ਟੋਕਰਾ ਹੁਣ ਲੈ ਜਾਂਦੇ ਹਾਂ। ਦੋ ਟੋਕਰੇ ਰਲਾ ਲੈਂਦੇ ਹੁੰਦੇ ਹਾਂ, ਬਾਕੀ ਅਚਾਰ ਹੋ ਜਾਂਦਾ ਤੇ ਹਰੀ ਮੱਕੀ ਹੋ ਜਾਂਦੀ ਆ। ਇਹ ਆਪਣੇ ਇੱਧਰ ਬਾਹਰ ਬਣੀ ਹੋਈ ਹੈ ਜੀ ਤੂੜੀ ਵਾਲੀ, ਕੋਲ ਹੀ ਆ ਰੂੜੀ ਲੱਗੀ ਹੋਈ ਆ। ਤੇ ਚਲੋ ਆਪਾਂ ਹੁਣ ਰਲਾ ਕੇ ਉੱਧਰ ਜਾ ਕੇ ਕੱਖ ਤੂੜੀ ਲੈ ਜਾਂਦੇ ਹਾਂ। ਤੇ ਇੱਕ ਸਾਡੇ ਮੇਰੇ ਪੇਕੇ ਪਿੰਡ ਦੇ ਦੋਹਤੇ ਨੇ ਰਘਵੀਰ ਚੰਦ, ਉਹ ਕਹਿੰਦੇ, ਭੈਣੇ ਤੂੰ ਰੈਸਟ ਕਦੋਂ ਕਰਦੀ ਆ? ਬਸ ਵੀਰੇ, ਐਸੀ ਵੈਸੀ ਰੈਸਟ ਹੁੰਦੀ ਆ। ਊਂ ਤਾਂ ਬਸ 10 ਕੁ ਵਜੇ ਕੰਮ ਨਿਬੜ ਜਾਂਦਾ, 10:30 ਵਜੇ ਆਪਾਂ ਨਹਾ ਧੋ ਕੇ ਪਾਠ ਕਰਕੇ ਹੈ ਨਾ, ਤੇ ਥੋੜ੍ਹੀ ਜਿਹੀ ਰੈਸਟ ਕਰ ਲੈਂਦੇ ਹਾਂ, ਫਿਰ ਕੋਈ ਲੀੜਾ ਕੱਪੜਾ ਸਿਉਂ ਲੈਂਦੇ ਹਾਂ ਜਿਹੜਾ ਕਿਸੇ ਦਾ ਹੁੰਦਾ।
ਤੇ ਇੱਕ ਮਨਪ੍ਰੀਤ ਮਣੀ ਆਈਡੀ ਤੋਂ ਕਮੈਂਟ ਆਇਆ ਸੀ, ਉਹ ਕਹਿੰਦੇ ਤੁਸੀਂ ਮੱਝਾਂ ਕਿੱਥੋਂ ਲਿਆਂਦੀਆਂ? ਵੀਰੇ, ਅਸੀਂ ਮੱਝਾਂ ਨਾ ਹਰਿਆਣੇ ਤੋਂ ਲੈ ਕੇ ਆਂਦੀਆਂ ਨੇ, ਤਿੰਨ ਮੱਝਾਂ। ਤੇ 2 ਸਾਲ ਹੋ ਗਏ ਸਾਨੂੰ। ਇੱਕ ਪਹਿਲਾਂ ਲਿਆਂਦੀ ਸੀਗੀ ਆ, ਇੱਕ ਹੁਣ ਦਸੰਬਰ 'ਚ ਲਿਆਂਦੀ ਸੀ ਤੇ ਇੱਕ ਆ ਹੁਣ ਲੈ ਕੇ ਆਏ ਹੈਗੇ, 2-3 ਮਹੀਨੇ ਹੋ ਗਏ। ਉਹ ਹੁਣ ਸੂਣ ਵਾਲੀ ਆ। ਬਹੁਤ ਵਧੀਆ ਮੱਝਾਂ ਨੇ ਜੀ, ਕਿਉਂਕਿ ਜੀ ਹਰਿਆਣੇ ਨੂੰ ਨਾ ਮੋਹਰਾ ਦੀ ਖਾਣ ਮੰਨਿਆ ਜਾਂਦਾ ਗਾ ਤੇ ਮੋਹਰਾ ਨਸਲ ਦੀਆਂ ਮੱਝਾਂ ਮਿਲਦੀਆਂ ਜੀ ਉੱਧਰ। ਤੇ ਆਪਣੇ ਹੋ ਗਈਆਂ ਜੀ ਤਿੰਨ ਵਧੀਆ ਮੱਝਾਂ, ਮਗਰ ਦੋ ਕੱਟੀਆਂ ਹੋ ਗਈਆਂ। ਐਂ ਬਰੀਡ ਬਸ ਤਿਆਰ ਹੋਈ ਜਾਂਦੀ ਆ। ਤੇ ਇੱਥੇ ਆਪਾਂ ਅੱਜ ਲਾ ਲਿਆ ਸੀ ਥੱਲੇ ਤੂੜੀ, ਚਾਰ ਤੇ ਹਰਾ। ਤੇ ਇੱਕ ਗੁਰਮੀਤ ਵੀ ਦੀ ਆਈਡੀ ਤੋਂ ਆਇਆ ਗਾ ਕਮੈਂਟ, ਕਹਿੰਦੇ ਮੱਝਾਂ ਥੱਲੇ ਭੈਣੇ ਸਫਾਈ ਵਧੀਆ ਰੱਖਦੇ ਹੋ ਤੁਸੀਂ, ਵਧੀਆ ਵੀਡੀਓ ਹੁੰਦੀ ਤੁਹਾਡੀ ਸਾਦੀ। ਹਾਂਜੀ, ਹੈ ਨਾ, ਆਪਾਂ ਮੈਨੂੰ ਉੱਧਰ ਦੂਜਾ ਭਾਵੇਂ ਕੋਈ ਝਾੜੂ ਪੋਚਾ ਹਜੇ ਵੀ ਰਹੀ ਜਾਵੇ, ਵੀ ਉੱਧਰ ਕੋਈ ਡਸਟਿੰਗ ਨਾ ਕਰੀ ਜਾਵੇ, ਪਰ ਮੱਝਾਂ ਥੱਲੇ ਮੈਨੂੰ ਐਂ ਹੋ ਜਾਂਦਾ ਵੀ ਵਧੀਆ ਹੋਵੇ ਥਾਂ ਸਾਫ਼ ਤੇ ਸੋਹਣਾ ਲੱਗਦਾ ਜੀ ਦੇਖਣ ਨੂੰ। ਮੈਨੂੰ ਤਾਂ ਨਹੀਂ ਅਲਕਤ ਬਾਹਲੀ ਆਉਂਦੀ ਹੈ ਵੀ ਜੇ ਕਿਤੇ ਵੀ ਐਂ ਕੋਈ ਖੜ੍ਹਾ ਰਹਿ ਜੇ ਜਾਂ ਕੋਈ ਮੱਝਾਂ ਦਾ ਪਿਸ਼ਾਬ ਵਗੈਰਾ ਜਾਂ ਗੋਹਾ। ਉਹ ਤਾਂ ਕਰਕੇ ਵਿੱਚ ਕਹਿੰਦੇ ਤੁਸੀਂ ਵੀ ਪਾਣੀ ਨਾ ਡੋਲੋ, ਧੋਵੋ ਨਾ, ਕਿਉਂਕਿ ਜੀ ਅਸੀਂ ਉੱਥੇ ਹੀ ਥਾਂ ਖੜ੍ਹੀਆਂ ਨਵ੍ਹਾ ਦਿੰਦੇ ਹਾਂ, ਫਿਰ ਉਹ ਥਾਂ ਗਿੱਲਾ ਤਾਂ ਹੋ ਹੀ ਜਾਂਦਾ। ਉਹ ਤਾਂ ਕਰਕੇ ਆਪਾਂ ਫਿਰ ਮਗਰੋਂ ਥਾਂ ਵੀ ਧੋ ਦਿੰਦੇ ਹਾਂ, ਇੰਨੇ ਵਧੀਆ ਸਫਾਈ ਹੋ ਜਾਂਦੀ ਆ। ਤੇ ਇੱਕ ਹਰਮਨਜੋਤ ਔਜਲਾ, ਇਹਨਾਂ ਦੀ ਆਈਡੀ ਤੋਂ ਕਮੈਂਟ ਆਇਆ ਸੀਗਾ, ਇਹ ਮੱਝਾਂ ਦਾ ਰੇਟ ਪੁੱਛਦੇ ਸੀ। ਵੀਰੇ, ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਹੋਇਆ ਰੇਟ। ਚਲੋ ਜੀ, ਆਪਾਂ ਕੱਖ ਪੱਠਾ ਪਾਤਾ ਤੇ ਹੁਣ ਆਪਾਂ ਸਿੱਟਣ ਲੱਗ ਗਏ ਗੋਹਾ। ਗੋਹੇ ਵਾਲੀ ਡਿਊਟੀ ਸਾਂਭ ਲਈ ਆਪਾਂ ਹੁਣ, ਕਿਉਂਕਿ ਅੱਜ ਇਹ ਕਹਿੰਦੇ ਸੀਗੇ ਮੱਝਾਂ ਚੱਲ ਮੈਂ ਨਵ੍ਹਾ ਦੂੰ। ਨਵ੍ਹਾਉਣ ਲੱਗ ਗਏ ਸੀ ਬਾਹਰਲੀਆਂ ਮੱਝਾਂ, ਅੰਦਰਲੀਆਂ ਆਪਾਂ ਫਿਰ ਨਵ੍ਹਾ ਦਾਂਗੇ, ਇੰਨੇ ਥਾਂ ਧੋ ਦਾਂਗੇ ਇੱਥੋਂ। ਬਾਹਰੋਂ ਬਾਹਰੋਂ ਇਹ ਨਵ੍ਹਾਉਂਦੇ ਸੀ, ਕੱਖ ਮੈਂ ਪਾਤੇ ਸੀ। ਇੱਕ ਜਗਸੀਰ ਢਿੱਲੋਂ ਦੀ ਆਈਡੀ ਤੋਂ ਕਮੈਂਟ ਆਇਆ ਸੀ, ਉਹ ਕਹਿੰਦੇ ਤੁਸੀਂ ਡੇਲੀ ਵੀਡੀਓ ਪਾਇਆ ਕਰੋ, ਜਦੋਂ ਵੀਡੀਓ ਨਹੀਂ ਆਉਂਦੀ ਸਾਨੂੰ ਵੀ ਜੀਅ ਜਿਹਾ ਨਹੀਂ ਲੱਗਦਾ ਸਾਡਾ, ਵਧੀਆ ਲੱਗਣ ਲੱਗ ਗਿਆ। ਧੰਨਵਾਦ ਭੈਣੇ ਤੁਹਾਡਾ, ਹੈ ਨਾ, ਜਿਹੜਾ ਇੰਨਾ ਪਿਆਰ ਦੇ ਰਹੇ ਹੋ ਆਪਣੀ ਵੀਡੀਓ ਨੂੰ। ਬਸ ਕੀ ਕਰੀਏ, ਹੈ ਨਾ, ਕੰਮਾਂ 'ਚ ਹੀ ਟਾਈਮ ਨਹੀਂ ਲੱਗਦਾ ਗਾ ਵੀਡੀਓ ਬਣਾਉਣ ਦਾ, ਨਾ ਹੀ ਬੱਚੇ ਆਖੇ ਲੱਗਦੇ ਨੇ। ਤੇ ਉਹ ਤਾਂ ਕਰਕੇ ਜਦੋਂ ਜੇ ਐਂ ਕੋਈ ਆਖੇ ਲੱਗਦਾ ਵੀ ਵੀਡੀਓ ਬਣਾ ਦਿਓ, ਬਸ ਬਣਾ ਦਿੰਦੇ ਹਾਂ ਤੇ ਪਾ ਦਿੰਦੇ ਹਾਂ ਆਪਾਂ। ਖੈਰ ਤੀਜੇ ਦਿਨ ਤਾਂ ਪਾ ਹੀ ਦਿੰਦੇ ਹਾਂ ਵੀਡੀਓ, ਆਪਣਾ ਉਹੀ ਬਸ ਸੇਮ ਟਾਈਮ ਆ 11 ਵਜੇ। ਜ਼ਰੂਰ ਦੇਖਿਆ ਕਰੋ ਜੀ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼।
ਤੇ ਗੋਹੇ ਵਾਲੇ ਆਪਣੇ ਪੱਤਰਿਆਂ ਦਾ ਵੀ ਕਮੈਂਟ ਬਹੁਤ ਆਉਂਦਾ ਹੁੰਦਾ ਵੀ ਤੁਹਾਡੇ ਗੋਹਾ ਸਿੱਟਣ ਦਾ ਸਟਾਈਲ ਬਹੁਤ ਵਧੀਆ। ਇਹ ਆਪਾਂ ਜੀ ਗੱਡੀਆਂ ਵਾਲਿਆਂ ਤੋਂ ਬਣਵਾਏ ਸੀ। ਅੱਗੇ ਅਸੀਂ ਲੋਹੇ ਦੇ ਬੱਠਲ ਦੇ ਬਣਾਏ ਸੀ, ਉਹਨਾਂ ਨੂੰ ਜਰਜੀ ਛੇਤੀ ਪੈ ਗਈ ਸੀ, ਛੇਤੀ ਖਰਾਬ ਹੋ ਗਏ ਸੀ। ਇਹ ਪਤਾ ਨਹੀਂ ਕੀ ਸੀ, ਖੇਤੋਂ ਲੈ ਕੇ ਆਏ ਸੀ, ਉਹਦੇ ਬਣਾਏ ਸੀ ਇਹਨਾਂ ਨੇ। ਤੇ ਉਹ ਬਹੁਤ ਵਧੀਆ ਜੀ, ਹੁਣ ਇਹਨਾਂ ਨੂੰ 3-4 ਸਾਲ ਹੋ ਗਏ, ਵਧੀਆ ਐਵੇਂ ਪਏ ਨੇ। ਜਦੋਂ ਆਪਾਂ ਥਾਂ ਥੂੰ ਧੋ ਕੇ ਬਸ ਧੋ ਦਿੰਦੇ ਹੁੰਦੇ ਹਾਂ ਬੱਠਲ ਤੇ ਆਹ ਪੱਤਰੇ ਜਿਹੇ ਬਹੁਤ ਵਧੀਆ ਬਣ ਜਾਂਦੇ ਨੇ ਇਹ। ਗੋਹਾ ਵੀ ਬਹੁਤ ਵਧੀਆ ਪੈਂਦਾ ਇਹਨਾਂ ਨਾਲ। ਤੇ ਇੱਕ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਨਾਂ ਤੇ ਇੱਕ ਕੁਲਦੀਪ ਕੌਰ ਭੈਣ ਨੇ ਕਮੈਂਟ ਕਰਿਆ ਸੀ, ਕਹਿੰਦੇ ਸਾਰੇ ਬੰਦੇ ਭੈਣੇ ਇੱਦਾਂ ਹੀ ਕਹਿੰਦੇ ਹੁੰਦੇ ਵਿਹਲੀਆਂ ਬੁੜੀਆਂ ਨੂੰ। ਹਾਂਜੀ, ਇਹ ਤਾਂ ਗੱਲ ਸਹੀ ਆ, ਸਾਰੇ ਬਸ ਐਂ ਕਹਿੰਦੇ ਨੇ ਕਿ ਤੂੰ ਕੀ ਕਰਿਆ ਗਾ ਸਾਰਾ ਦਿਨ, ਵਿਹਲੀ ਸੀ। ਆ ਘਰ ਦੇ ਕੰਮਾਂ ਨੂੰ ਕੋਈ ਨਹੀਂ ਗਿਣਦਾ ਜੀ, ਜਿਹੜਾ ਆਪਾਂ ਕਰੀ ਜਾਂਦੇ ਹੁੰਦੇ ਆ। ਤੇ ਪਸ਼ੂਆਂ ਦੀ ਡਾਈਟ ਬਾਰੇ ਜੇ ਪੁੱਛਦੇ ਹੁੰਦੇ ਹੋ ਭੈਣੇ, ਫੀਡ ਬਾਰੇ ਦੱਸੋ, ਉਹ ਵੀ ਆਪਾਂ ਅੱਗੇ ਵੀ ਵੀਡੀਓ 'ਚ ਦੱਸ ਦਿੰਦੇ ਹੁੰਦੇ ਆ ਵੀ ਆਪਾਂ ਘਰੇ ਬਣਵਾ ਕੇ ਲਿਆਉਣੇ ਹੁੰਦੇ ਹੈਗੇ, ਵੀ ਸਰ੍ਹੋਂ ਦੀ ਖਲ, ਵੜੇਵੇਂ ਦੀ ਖਲ, ਕਣਕ ਹੋ ਗਈ, ਮੱਕੀ ਹੋ ਗਈ, ਵੀ ਇਹੋ ਜਿਹਾ ਕੁਛ ਪਾ ਕੇ ਤੇ ਆਪਾਂ ਬਣਵਾ ਕੇ ਲਿਆਉਣੇ ਹੁੰਦੇ ਹਾਂ ਫੀਡ। ਪਹਿਲਾਂ ਅਸੀਂ ਵੀ ਮੁਸਕਾਨ ਹੋ ਗਈ, ਟਵਾਣਾ ਹੋ ਗਈ, ਇਹੋ ਜਿਹੀਆਂ ਪਾਉਂਦੇ ਰਹੇ ਸੀਗੇ। ਬਸ ਹੁਣ ਅਸੀਂ ਆਹ ਘਰ ਵਾਲੀ ਫੀਡ ਹੀ ਪਾਉਂਦੇ ਹਾਂ। ਤੇ ਕੱਟੀਆਂ ਨੂੰ ਵੀ ਪੁੱਛਦੇ ਹੁੰਦੇ ਆ, ਤੇ ਕੱਟੀਆਂ ਨੂੰ ਵੀ ਆਪਣੀ ਵੀਰੇ ਆਹ ਜਿਹੜੀਆਂ ਹੈਗੀਆਂ ਛੋਟੀਆਂ, ਇੱਕ 1.5 ਸਾਲ ਦੀ ਆ, ਇੱਕ 6 ਮਹੀਨਿਆਂ ਦੀ ਆ, ਉਹਨਾਂ ਨੂੰ ਵੀ ਆਹੀ ਫੀਡ ਚੱਲੀ ਜਾਂਦੀ ਆ ਬਸ ਨੋਰਮਲ, ਜਿਹੜੀ ਦੂਜਿਆਂ ਨੂੰ ਪਾਉਣੇ ਆ। ਨਾਲ ਮਿਨੀ ਮਿਕਸਚਰ ਜ਼ਰੂਰ ਪਾ ਰਹੇ ਆ ਜੀ ਆਪਾਂ। ਤੇ ਚਲੋ ਆਹ ਅੰਦਰਲੀਆਂ ਆਪਣੀਆਂ ਰਹਿ ਗਈਆਂ ਸੀ, ਐਂ ਐਂ ਬਦਲਣੇ ਪੈਂਦੇ ਜੀ। ਪਹਿਲਾਂ ਵਿਚਾਰੀ ਨੂੰ ਇੱਧਰ ਬੰਨਿਆ ਹੋਇਆ ਸੀ ਸੁਬਾਹ ਦਾ, ਹੁਣ ਇਹਨੂੰ ਆਪਦੇ ਕਿੱਲੇ ਤੇ ਕਰਤਾ, ਉਹ ਥਾਂ ਦਾ ਤੋੜਾ ਕਰਕੇ ਬਸ। ਇਹ ਕੁਛ ਕੁ ਆਪਾਂ ਨਵ੍ਹਾਤੀਆਂ ਸੀਗੀਆਂ ਪਹਿਲਾਂ, ਤੇ ਹੁਣ ਬਸ ਸਮਾਰ ਕੇ ਨਵ੍ਹਾ ਕੇ ਤੇ ਆਪਾਂ ਧੋ ਦਾਂਗੇ ਥਾਂ। ਪਹਿਲਾਂ ਥੋੜ੍ਹੇ ਥੋੜ੍ਹੇ ਗਿੱਲਿਆਂ ਕਰਦੀ ਹੁੰਦੀ ਹਾਂ ਮੈਂ ਇਹਨਾਂ ਨੂੰ, ਵੀ ਚੱਲ ਗੋਹਾ ਜਿਹਾ ਉੱਗਰ ਜਾਂਦਾ। ਤੇ ਇੱਕ ਪਲੀਜ਼ ਰਿਕੁਐਸਟ ਆ, ਜੇ ਆਪਣੀ ਵੀਡੀਓ ਤੇ ਐਡ ਆਉਂਦੀ ਹੈ ਪਲੀਜ਼ ਹੈ ਨਾ ਉਹਨੂੰ ਵੀ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਉਹ ਪਤਾ ਨਹੀਂ ਕੋਈ ਡਾਲਰ ਪੂਰੇ ਕਰਨੇ ਹੁੰਦੇ ਆ ਜੀ 10, ਤੇ ਉਹ ਆਪਾਂ ਨੇ ਪੂਰੇ ਕਰਨੇ ਆ, ਤੇ ਸਕਿੱਪ ਨਾ ਕਰਿਆ ਕਰੋ ਜੀ। ਛੋਟੀ ਜਿਹੀ ਵੀਡੀਓ ਹੁੰਦੀ ਆਪਣੀ, ਦੇਖਿਆ ਜ਼ਰੂਰ ਕਰਿਆ ਕਰੋ ਸਾਰੀ। ਆਪਣਾ ਜੀ ਦੇਸੀ ਲਾਈਫ ਸਟਾਈਲ ਸਾਰੇ ਕਹਿੰਦੇ ਆ ਵਧੀਆ, thank you, ਧੰਨਵਾਦ ਜੀ, ਤੁਸੀਂ ਸਾਡੀ ਵੀਡੀਓ ਨੂੰ ਇੰਨਾ ਰਿਸਪੌਂਸ ਦੇ ਰਹੇ ਹੋ। ਕਦੇ ਸੋਚਿਆ ਨਹੀਂ ਸੀ ਜੀ ਹਾਂ ਵੀ ਮੈਨੂੰ ਮੇਰੀ ਵੀਡੀਓ ਨੂੰ ਵੀ ਇੰਨਾ ਪਿਆਰ ਕਰਨਗੇ ਲੋਕ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਨਾ ਜੀ ਆਪਣੀ 6 ਮਹੀਨਿਆਂ ਦੀ ਕੱਟੀ।
ਇਹ ਤੰਗ ਬਹੁਤ ਕਰਦੀ ਆ ਹੁਣ। ਤੇ ਉਹਦੇ ਤੁਹਾਨੂੰ ਦਿਖਾਏ ਸੀਗੇ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਵੀ ਲੋਕ ਹੋਰ ਲਿਆਂਦੇ ਆ, ਪਰ ਉਹਨਾਂ ਨੂੰ ਵੀ ਨਹੀਂ ਛੱਡਦੀਆਂ ਇਹ ਦੋਨੇ ਕੱਟੀਆਂ, ਉਹ ਵੀ ਖੋਲ੍ਹਣ ਲਾਤੇ ਬਸ, ਉਹਨਾਂ ਨੂੰ ਵੀ ਖੋਲ੍ਹ ਦਿੰਦੀਆਂ ਇਹ। ਤੇ ਦੋ ਮੈਟ ਪਰੇ ਸਿੱਟੇ ਹੋਏ ਸੀ ਜੀ, ਇਹਨਾਂ ਨੂੰ ਵੀ ਆਪਾਂ ਧੋ ਦਾਂਗੇ। ਹਜੇ ਵੀ ਦੋ ਮੈਟਾਂ ਦੀ ਕਮੀ ਆ ਜੀ ਇੱਥੇ, ਪਰ ਕੀ ਕਰੀਏ, ਬਟੂਆ ਹਜੇ ਪਰਮਿਸ਼ਨ ਨਹੀਂ ਦਿੰਦਾ ਵੀ ਤੁਸੀਂ ਲੈ ਕੇ ਆਓ ਮੈਟ, ਕਿਉਂਕਿ ਜੀ ਹਮੇਸ਼ਾ ਚਾਦਰ ਦੇਖ ਕੇ ਹੀ ਪੈਰ ਪਸਾਰਨੇ ਚਾਹੀਦੇ ਆ। ਆਪਾਂ ਕਦੇ ਵੀ ਬੇਫਾਲਤੂ ਖਰਚਾ ਨਹੀਂ ਕਰਿਆ, ਆਪਦੇ 'ਤੇ ਤਾਂ ਮੈਂ ਜਮ੍ਹਾਂ ਹੀ ਨਹੀਂ ਕਰਦੀ ਜੀ ਵੀ ਕੋਈ ਸੂਟ ਵਗੈਰਾ ਲਿਆਂਦਾ ਬੇਫਾਲਤੂ। ਹੁਣ ਤਾਂ ਵੀ ਐਂ ਹੋ ਜੇ ਵੀ ਵੀਡੀਓ ਬਣਾਉਣੀ ਆ, ਵਧੀਆ ਸੂਟ ਲਿਆਓ ਨਾ ਜੀ, ਬਸ ਜਿਹੜੇ ਹੁਣ ਦੋ ਤਿੰਨ ਹੈਗੇ ਆ ਉਹੀ ਚੱਲੀ ਜਾਂਦੇ ਆਪਣੇ। ਤੇ ਇੱਕ ਨਵਦੀਪ ਕੌਰ ਜੀ, ਉਹ ਪੁੱਛਦੇ ਸੀ ਤੁਸੀਂ YouTube channel ਕਿਵੇਂ ਬਣਾਇਆ? ਵੀਰੇ ਇਹ ਤਾਂ ਬੱਚੇ ਨੇ ਬਣਾਇਆ ਸੀਗਾ, ਸਾਡੇ ਚਾਚਾ ਜੀ ਦਾ ਪੋਤਾ ਗਾ 10-12 ਸਾਲਾਂ ਦਾ, ਉਹ ਬਣਾ ਗਿਆ ਸੀ ਪਿਛਲੇ ਸਾਲ ਜੂਨ 'ਚ। ਤੇ ਮੈਂ ਤਾਂ ਕਦੇ ਉਦੋਂ ਪਹਿਲਾਂ ਵੀਡੀਓ ਪਾਈ ਨਹੀਂ ਸੀਗੀ। ਫਿਰ ਉਹ ਕਹਿਣ ਲੱਗ ਗਿਆ, ਆਂਟੀ ਤੂੰ ਵੀਡੀਓ ਪਾਇਆ ਕਰ ਤੇ ਵੀ ਤੇ ਇਹਨਾਂ ਦੀ ਵੀ ਬੱਚਿਆਂ ਦੀ ਪਾ ਦਿਆ ਕਰ, ਭਰਾ ਵਰਗਿਆਂ ਦੀ। ਉਹ ਤਾਂ ਕਰਕੇ ਆਪਾਂ ਥੋੜ੍ਹੇ ਜਿਹੇ ਸ਼ੋਰਟ ਜਿਹੇ ਪਾਏ, ਉਹ ਸਿਖਾ ਗਿਆ ਮੈਨੂੰ। ਫਿਰ ਮੈਂ ਕਿਹਾ ਚੱਲ ਕੋਈ ਚੱਜ ਦੀ ਵੀਡੀਓ ਹੀ ਪਾਈਏ, ਤੇ ਤਾਂ ਕਰਕੇ ਜੀ ਆਪਾਂ ਆਹ ਲੌਂਗ ਵੀਡੀਓ ਪਾਉਣ ਲੱਗ ਗਏ, ਬਲੌਗ ਵੀ ਜਿਹਦੇ ਤੋਂ ਕੁਛ ਵੀ ਸਿੱਖਣ ਨੂੰ ਵੀ ਮਿਲੇ। ਜਿਹੜੀਆਂ ਹੁਣ ਭੈਣਾਂ ਕਹਿੰਦੀਆਂ, ਭੈਣੇ ਤੈਨੂੰ ਦੇਖ ਕੇ ਕੰਮ ਕਰਨ ਨੂੰ ਜੀਅ ਕਰਦਾ, ਵੀਰ ਕਹਿੰਦੇ ਨੇ, ਤੇ ਉਹ ਤਾਂ ਕਰਕੇ ਹੀ ਆਪਾਂ ਬਸ ਇਹੀ ਏਮ ਲੈ ਕੇ ਚੱਲੇ ਸੀ ਜੀ ਵੀ ਇੱਕ ਦੂਜੇ ਨੂੰ ਦੇਖ ਕੇ ਆਪਾਂ ਕੁਛ ਸਿੱਖੀਏ। ਚਲੋ ਜੀ, ਸਾਫ਼ ਸਫਾਈ ਆਪਣੀ ਹੋ ਗਈ ਤੇ ਰਹਿ ਗਈਆਂ ਧਾਰਾਂ। ਬਸ ਹੁਣ ਧਾਰਾਂ ਚੋ ਲਾਂਗੇ, ਧਾਰਾਂ ਚੋਣ 'ਚ ਹਜੇ ਟਾਈਮ ਆਗਾ। ਤੇ ਫਿਰ ਆਪਾਂ ਕਰਦੇ ਹਾਂ ਕੱਪੜੇ ਪ੍ਰੈਸ। ਕਿਸੇ ਦਾ ਸੂਟ ਸੀਗਾ, ਕੁੜਤਾ ਪਜਾਮਾ। ਤੇ ਉੱਧਰ ਸਾਡੇ ਹੈਗੀ ਸੀ ਜੀ ਕਮਰੇ 'ਚ, ਤੁਹਾਨੂੰ ਪਹਿਲਾਂ ਵਾਲੀ ਵੀਡੀਓ ਵਿੱਚ ਦਿਖਾਇਆ, ਗਰਮੀ ਬਹੁਤ ਆ ਪ੍ਰੈਸ ਟੇਬਲ 'ਤੇ, ਉੱਧਰ ਸਾਡੇ ਪੱਖਾ ਨਹੀਂ ਲੱਗਿਆ। ਇਹ ਮੈਂ ਕਰੀ ਜਾਂਦੀ ਸੀ ਭੈਣ ਕੇ ਘਰੇ ਕੱਪੜੇ ਪ੍ਰੈਸ, ਭੈਣ ਕਾ ਘਰ ਮੇਰੀ ਕਾ ਮੇਰੇ ਨਾਲ ਹੀ ਆ। ਤੇ ਮੈਂ ਕਿਹਾ ਮੈਂ ਤੁਹਾਡੇ ਘਰੇ ਪ੍ਰੈਸ ਕਰਕੇ ਲੈ ਕੇ ਜਾਂਦੀ ਹਾਂ ਕੱਪੜੇ। ਇਹ ਕਿਸੇ ਦਾ ਕੁੜਤਾ ਪਜਾਮਾ ਸਿਉਂਤਾ ਸੀ ਜੀ। ਉਹ ਤਾਂ ਹਜੇ 5 ਵਜੇ ਨਹੀਂ ਸੀ, 4:45 ਹੋਏ ਸੀ। ਮੈਂ ਕਿਹਾ ਹਜੇ ਧਾਰ 'ਚ ਟਾਈਮ ਪਿਆ, ਮੈਂ ਫੇਰ ਚੋਊਂ। ਆਹ ਮੇਰੇ ਦਿਓਰ ਦੀ ਬੇਟੀ ਹੈ ਜੀ ਛੋਟੀ, ਦੋ ਬੇਟੀਆਂ ਉਹਦੇ। ਜਿਵੇਂ ਆਪਾਂ ਕੱਪੜੇ ਆਪਾਂ ਸਾਰੇ ਹੀ ਸਿਉਂ ਲੈਂਦੇ ਹਾਂ ਜੀ, ਕੁੜਤੇ ਪਜਾਮੇ, ਲੇਡੀਜ਼ ਸੂਟ ਵਗੈਰਾ ਸਾਰਾ ਕੁਛ। ਇਹ ਮਾਰ ਰਹੀ ਸੀ ਮੇਰੇ ਨਾਲ ਗੱਲਾਂ।
ਉੱਧਰ ਸਾਡੇ ਗਰਮੀ ਬਹੁਤ ਸੀ ਜੀ, ਤੇ ਤਾਂ ਕਰਕੇ ਮੈਂ ਇੱਧਰ ਚੱਕ ਲਈ। ਮੈਂ ਕਿਹਾ ਮੈਂ ਉਰੇ ਪ੍ਰੈਸ ਕਰਦੀ ਹਾਂ, ਹਜੇ ਦੋ ਤਿੰਨ ਸੂਟ ਕਰਨ ਵਾਲੇ ਪਏ ਆ, ਆਪਦੇ ਵੀ ਪਏ ਆ ਹਜੇ ਕਰਨ ਵਾਲੇ, ਉਹ ਵੀ ਇੱਥੇ ਕਰਕੇ ਲੈ ਕੇ ਜਾਊਂ ਜਾਂ ਫੜਾ ਜੂੰ, ਆਪੇ ਮੇਰੀ ਭੈਣ ਕਰ ਦੂ। ਤੇ ਇੱਕ ਭੈਣ ਨੇ ਕਮੈਂਟ ਕਰਿਆ ਸੀ, ਤੁਸੀਂ ਉਹ ਕਰਿਆ ਕਰੋ ਵੀ ਦੁੱਧ ਦੇ ਪ੍ਰੋਡਕਟ। ਦੇਖੋ ਜੀ ਫਾਈਨਲ ਲੁੱਕ ਆਪਣੇ ਕੁੜਤੇ ਪਜਾਮੇ ਦੀ। ਤੇ ਉਹ ਹਾਂਜੀ, ਬਸ ਆਪਾਂ ਇਕੱਲਾ ਘਿਓ ਸੇਲ ਕਰ ਦਿੰਦੇ ਹਾਂ ਜੀ, ਹੋਰ ਤਾਂ ਕੀ ਬਣਾਉਣਾ ਘਰੇ। ਦੇਖੋ ਸ਼ਾਮ ਦਾ ਟਾਈਮ ਆ, ਬੱਦਲ ਜੇ ਸੀ ਤੇ ਆ ਗਏ ਸਾਡੇ ਗੁਆਂਢੀਆਂ ਦੇ ਮੋਰ ਬੈਠੇ ਆ ਕੋਠੇ ਤੇ, ਦੇਖੋ। ਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ, ਕਿਸੇ ਹੋਰ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ। ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।